ਕਿਸ ਬਾਦਸ਼ਾਹ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਲਈ ਕਿਹਾ ਸੀ?
ਹੂੰ ਕਿਸ ਬਾਦਸ਼ਾਹ ਨੇ guru hargobind Sahib ji ਨੂੰ ਗ੍ਰਿਫਤਾਰ ਕਰਨ ਦੇ ਲਈ ਕਿਹਾ ਸੀ?
Gobind Sahib ji ਨੂੰ। ਹਾਂਜੀ।
ਤੇ ਗ੍ਰਿਫਤਾਰ ਕੀਤਾ ਵੀ ਗਿਆ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ।
ਬਿਲਕੁਲ ਜੀ। ਹਾਂਜੀ।
ਠੀਕ ਹੈ। ਤੇ ਇਸ ਸਵਾਲ ਦਾ ਸਹੀ ਜਵਾਬ ਹੈ, ਜਿਹਨਾਂ ਨੂੰ ਵੈਸੇ ਪਤਾ ਹੈ ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ।
ਬਿਲਕੁਲ ਜੀ।
ਇਸ ਸਵਾਲ ਦਾ ਸਹੀ ਜਵਾਬ ਹੈ ਜੀ ਜਹਾਂਗੀਰ ਬਾਦਸ਼ਾਹ ਨੇ।
ਬਿਲਕੁਲ ਸਹੀ ਜਵਾਬ ਜੀ।
ਠੀਕ ਹੈ।
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਕਿੰਨੇ ਰਾਜਿਆਂ ਨੂੰ ਬੰਦੀ ਮੁਕਤ ਕਰਵਾਇਆ ਸੀ?
ਹੂੰ guru hargobind Sahib ji ਨੇ ਗਵਾਲੀਅਰ ਦੇ ਕਿਲ੍ਹੇ ਤੋਂ ਕਿੰਨੇ ਰਾਜਿਆਂ ਨੂੰ ਬੰਦੀ ਮੁਕਤ ਕਰਵਾਇਆ ਸੀ?
ਕਿੰਨੇ ਰਾਜਿਆਂ ਨੂੰ?
ਵੈਸੇ ਇਸ ਸਵਾਲ ਦਾ ਜਵਾਬ ਤਾਂ ਹਰ ਕਿਸੇ ਨੂੰ ਪਤਾ ਹੋਣਾ ਚਾਹੀਦਾ ਹੈ, ਕਮੈਂਟ ਬਾਕਸ ਵਿੱਚ ਆਉਣੀ ਚਾਹੀਦੀ ਹਨੇਰੀ।
ਹਾਂਜੀ।
ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਇਹ ਜਿਹੜੇ ਸਵਾਲ ਜਵਾਬ ਨੇ ਨਾ, ਇਹ ਪੇਪਰਾਂ ਵਿੱਚ ਵੀ ਆ ਸਕਦੇ ਹਨ।
ਬਿਲਕੁਲ। ਹਾਂਜੀ।
ਤੇ ਲਾ ਲਿਆ ਕਰੋ ਮੋਬਾਈਲ ਦੇ ਵਿੱਚ ਜਾਂ ਸਕਰੀਨ ਦੇ ਉੱਤੇ ਵੀਡੀਓ ਨੂੰ, ਤੇ ਬੱਚਿਆਂ ਨੂੰ ਦਿਖਾਇਆ ਕਰੋ, ਤੇ ਬੱਚਿਆਂ ਨੂੰ ਪੁੱਛਿਆ ਕਰੋ, ਵੀਡੀਓ ਨੂੰ ਪੌਜ਼ ਕਰ ਲਿਆ ਕਰੋ ਕਿ ਬੱਚਿਓ ਦਿਓ ਸਵਾਲ ਦਾ ਜਵਾਬ।
ਬਿਲਕੁਲ ਜੀ।
ਤੇ ਠੀਕ ਹੈ, ਤਾਂ ਇਸ ਤਰ੍ਹਾਂ ਨਾਲ ਬੱਚੇ ਦੇ ਗਿਆਨ ਦੇ ਵਿੱਚ ਵਾਧਾ ਹੁੰਦਾ।
ਜੀ।
ਖੈਰ, ਤੇ ਇਸ ਸਵਾਲ ਦਾ ਸਹੀ ਜਵਾਬ ਹੈ ਜੀ ਬਵੰਜਾ ਰਾਜਿਆਂ ਨੂੰ।
ਬਿਲਕੁਲ ਸਹੀ ਜਵਾਬ ਜੀ।
ਠੀਕ ਹੈ ਜੀ।
ਹਾਂਜੀ।
guru hargobind Sahib ji ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਨੂੰ ਬੰਦੀ ਮੁਕਤ ਕਰਵਾਇਆ ਸੀ।
ਬਵੰਜਾ ਰਾਜਿਆਂ ਨੂੰ। ਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਆਜ਼ਾਦ ਕਰਨ ਤੋਂ ਬਾਅਦ ਲੋਕੀ ਗੁਰੂ ਸਾਹਿਬ ਜੀ ਨੂੰ ਕਿਸ ਨਾਮ ਨਾਲ ਬੁਲਾਉਣ ਲੱਗੇ ਸੀ?
ਹੂੰ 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 ਜਦੋਂ guru hargobind Sahib ji ਨੇ ਗਵਾਲੀਅਰ ਦੇ ਕਿਲ੍ਹੇ ਤੋਂ ਇਹਨਾਂ ਰਾਜਿਆਂ ਨੂੰ ਬੰਦੀ ਮੁਕਤ ਕਰਵਾਇਆ ਸੀ, ਉਸ ਤੋਂ ਬਾਅਦ guru hargobind Sahib ji ਨੂੰ ਲੋਕੀ ਕਿਸ ਨਾਮ ਦੇ ਨਾਲ ਬੁਲਾਉਣ ਲੱਗੇ ਸੀ, ਕਿਸ ਨਾਮ ਨਾਲ ਜਾਣਨ ਲੱਗੇ ਸੀ, ਹਨਾ?
ਹਾਂਜੀ। ਬਿਲਕੁਲ। ਹਾਂਜੀ।
guru hargobind Sahib ji ਨੂੰ ਕਿਹਾ ਜਾਂਦਾ ਸੀ ਬੰਦੀ ਛੋੜ ਦਾਤਾ।
ਬਿਲਕੁਲ ਸਹੀ ਜੀ।
ਠੀਕ ਹੈ।
ਹਾਂਜੀ।
ਤੇ ਇਹਨਾਂ ਨੇ guru hargobind Sahib ji ਜਦੋਂ ਮਤਲਬ ਅੰਮ੍ਰਿਤਸਰ ਪਹੁੰਚੇ ਸੀ, ਤੇ ਇਸ ਖੁਸ਼ੀ ਦੇ ਵਿੱਚ ਫਿਰ ਬੰਦੀ ਛੋੜ ਦਿਵਸ ਵੀ ਆਪਾਂ ਮਨਾਉਂਦੇ ਹਾਂ।
ਹਾਂਜੀ। ਬਿਲਕੁਲ ਸਹੀ ਜੀ।
ਠੀਕ ਹੈ ਜੀ। ਤੇ ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਵੀ ਇਸੇ ਨਾਲ ਹੀ ਮਿਲਦਾ ਜੁਲਦਾ ਵਾ।
ਹੂੰ
ਪਿਆਰਾ ਸਿੰਘ ਪਦਮ ਦੇ ਮੁਤਾਬਿਕ guru hargobind Sahib ji Amritsar ਕਦੋਂ ਆਏ ਸਨ?
ਹੂੰ ਪਿਆਰਾ ਸਿੰਘ ਪਦਮ ਜੀ ਦੇ ਮੁਤਾਬਿਕ guru hargobind Sahib ji Amritsar ਕਦੋਂ ਆਏ ਸਨ?
ਕਦੋਂ ਆਏ ਸਨ?
ਦੇਖੋ, ਇੱਥੇ ਵੱਖ-ਵੱਖ ਪ੍ਰਚਾਰਕਾਂ ਦੇ, ਵੱਖ-ਵੱਖ ਵਿਦਵਾਨਾਂ ਦੇ ਵੱਖ-ਵੱਖ ਵਿਚਾਰ ਹਨ।
ਬਿਲਕੁਲ ਜੀ।
ਮੈਂ ਸਿਰਫ ਪਿਆਰਾ ਸਿੰਘ ਪਦਮ ਜੀ ਦੀ ਗੱਲ ਕਰ ਰਿਹਾ।
ਹਾਂਜੀ।
ਓਕੇ। ਤੇ ਪਿਆਰਾ ਸਿੰਘ ਪਦਮ ਜੀ ਦੇ ਮੁਤਾਬਿਕ ਅਠਾਈ ਫਰਵਰੀ ਸੋਲਾਂ ਸੌ ਇੱਕੀ ਨੂੰ guru hargobind Sahib ji Amritsar ਆਏ ਸਨ।
ਹੂੰ। ਬਿਲਕੁਲ ਸਹੀ ਜਵਾਬ ਜੀ।
ਠੀਕ ਹੈ ਜੀ, ਅਠਾਈ ਫਰਵਰੀ ਸੋਲਾਂ ਸੌ ਇੱਕੀ ਨੂੰ।
ਹਾਂਜੀ। ਸੋਲਾਂ ਸੌ ਇੱਕੀ ਨੂੰ। ਸੋ ਆਪਣਾ ਅਗਲਾ ਸਵਾਲ ਹੈ ਜੀ, ਸਿੱਖਾਂ ਦਾ ਤਿਉਹਾਰ ਕਿਹੜਾ ਹੈ?
ਖੈਰ, ਅਗਲਾ ਸਵਾਲ ਜੀ। ਹੂੰ
ਬੰਦੀ ਛੋੜ ਦਿਵਸ ਜਾਂ ਫਿਰ ਦੀਵਾਲੀ?
ਸਿੱਖਾਂ ਦਾ ਤਿਉਹਾਰ ਕਿਹੜਾ ਹੈ, ਬੰਦੀ ਛੋੜ ਦਿਵਸ ਜਾਂ ਦੀਵਾਲੀ?
ਜਾਂ ਫਿਰ ਦੀਵਾਲੀ।
ਮੈਂ ਇੱਥੇ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਸਿੱਖ ਕਿਸੇ ਨਾਲ ਵੀ ਨਫ਼ਰਤ ਨਹੀਂ ਕਰਦਾ।
ਬਿਲਕੁਲ ਜੀ।
ਜਿਹੜੇ ਦੀਵਾਲੀ ਮਨਾਉਂਦੇ ਹਨ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ।
ਸਾਨੂੰ ਕੋਈ ਉਹਨਾਂ ਤੋਂ ਗਿਲਾ ਸ਼ਿਕਵਾ ਨਹੀਂ, ਕੋਈ ਦੁੱਖ ਤਕਲੀਫ ਨਹੀਂ, ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ।
ਹਾਂ।
ਪਰ ਸਿੱਖਾਂ ਦਾ ਤਿਉਹਾਰ ਦੀਵਾਲੀ ਨਹੀਂ ਹੈ, ਸਿੱਖਾਂ ਦਾ ਤਿਉਹਾਰ ਹੈ ਬੰਦੀ ਛੋੜ ਦਿਵਸ। ਠੀਕ ਹੈ, ਅਸੀਂ ਬੰਦੀ ਛੋੜ ਦਿਵਸ ਮਨਾਉਂਦੇ ਹਾਂ, ਨਾ ਕਿ ਦੀਵਾਲੀ।
ਜੀ।
ਪਰ ਇੱਥੇ ਇੱਕ ਕਨਫਿਊਜ਼ਨ ਬੜੀ ਹੁੰਦੀ ਹੈ ਕਿ ਅਸੀਂ ਬੰਦੀ ਛੋੜ ਦਿਵਸ ਦੀਵਾਲੀ ਵਾਲੇ ਦਿਨ ਕਿਉਂ ਮਨਾਉਂਦੇ ਹਾਂ?
ਹੂੰ।
ਕਿਉਂਕਿ ਪਿਆਰਾ ਸਿੰਘ ਪਦਮ ਦੇ ਮੁਤਾਬਿਕ ਤਾਂ guru hargobind Sahib ji ਅਠਾਈ ਫਰਵਰੀ ਨੂੰ ਜਿਹੜਾ ਹੈ ਉਹ ਅੰਮ੍ਰਿਤਸਰ ਪਹੁੰਚੇ ਸਨ, ਲੇਕਿਨ ਆਪਾਂ ਬੰਦੀ ਛੋੜ ਦਿਵਸ ਮਨਾਉਂਦੇ ਦੀਵਾਲੀ ਵਾਲੇ ਦਿਨ।
ਬਿਲਕੁਲ। ਅੰਮ੍ਰਿਤਸਰ ਵਿਖੇ ਪਹੁੰਚੇ ਸਨ। ਹਾਂਜੀ,
ਇਹ ਇੱਕ ਥੋੜ੍ਹੀ ਇੱਥੇ ਕਨਫਿਊਜ਼ਨ ਜੀ ਕ੍ਰੀਏਟ ਹੋ ਜਾਂਦੀ ਹੈ। ਬਾਕੀ ਇਤਿਹਾਸਕਾਰਾਂ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਹੋਏਗਾ, ਪ੍ਰਚਾਰਕਾਂ ਨੂੰ ਜ਼ਿਆਦਾ ਪਤਾ ਹੋਏਗਾ। ਅਸੀਂ ਜੋ ਇਤਿਹਾਸ ਦੇ ਵਿੱਚ ਲਿਖਿਆ, ਕਿਤਾਬਾਂ ਦੇ ਵਿੱਚ ਜਿੰਨਾ ਕੁ ਪੜ੍ਹਦੇ ਹਾਂ, ਉਹਨਾਂ ਕੁ ਆਪ ਜੀ ਨਾਲ ਸਾਂਝਾ ਕਰ ਰਹੇ ਹਾਂ। ਸੋ ਸਿੱਖਾਂ ਦਾ ਤਿਉਹਾਰ ਜਿਹੜਾ ਹੈ ਉਹ ਬੰਦੀ ਛੋੜ ਦਿਵਸ ਹੈ, ਨਾ ਕਿ ਦੀਵਾਲੀ। ਪਰ ਜਿਹੜੇ ਦੀਵਾਲੀ ਮਨਾਉਂਦੇ ਨੇ ਉਹਨਾਂ ਤੋਂ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ, ਕਿਉਂਕਿ ਅਸੀਂ ਕਿਸੇ ਦਾ ਵੈਰ ਵਿਰੋਧ ਨਹੀਂ ਰੱਖਦੇ।
ਠੀਕ ਹੈ। ਹਾਂਜੀ।
ਠੀਕ ਹੈ, ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਸ਼੍ਰੀ guru hargobind ਸਾਹਿਬ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਹੋਏ ਸਨ?
ਹੂੰ ਇਸ ਸਵਾਲ ਦਾ ਜਵਾਬ ਤਾਂ ਹਰ ਕਿਸੇ ਨੂੰ ਪਤਾ ਹੋਣਾ ਚਾਹੀਦਾ ਜੀ।
ਬੱਚੇ ਬੱਚੇ ਨੂੰ ਵੀ ਪਤਾ ਹੋਊਗਾ ਤੇ ਜਲਦੀ ਤੋਂ ਜਲਦੀ ਤੁਸੀਂ ਕਮੈਂਟ ਕਰ ਵੀ ਦਿੱਤਾ ਹੋਊਗਾ।
ਹਾਂ, ਵੈਸੇ ਤਰਾਸਦੀ ਵਾਲੀ ਗੱਲ ਹੈ, ਮੈਨੂੰ ਯਾਦ ਹੈ ਮੈਂ ਇੱਕ ਵਾਰ ਕਿਤੇ ਪ੍ਰੋਗਰਾਮ 'ਤੇ ਸੀਗਾ ਜੀ, ਤੇ ਮੈਂ ਕੁਛ ਭੈਣਾਂ ਨੂੰ ਸਵਾਲ ਪੁੱਛਿਆ ਸੀਗਾ ਤੇ ਇਹੀ ਸਵਾਲ ਪੁੱਛਿਆ ਸੀ, guru hargobind ਸਾਹਿਬ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸਨ?
ਹਾਂਜੀ। ਹਾਂਜੀ।
ਤਾਂ ਪਤਾ ਜਵਾਬ ਕੀ ਸੀਗਾ?
ਕੀ ਜੀ?
ਦਸਵੇਂ ਪਾਤਸ਼ਾਹ। ਤਰਾਸਦੀ ਵਾਲੀ ਗੱਲ ਹੈ ਭਾਈ। ਠੀਕ ਹੈ, ਆਪਾਂ ਸੇਵਾ ਕਰਦੇ ਹਾਂ ਗੁਰਦੁਆਰਾ ਸਾਹਿਬ, ਕਰਨੀ ਵੀ ਚਾਹੀਦੀ ਹੈ, ਪਰ ਆਪਾਂ ਨੂੰ ਇਤਿਹਾਸ ਦੇ ਬਾਰੇ ਨਹੀਂ ਪਤਾ। ਉਹ ਭੈਣਾਂ ਜਿਹੜੀ ਸੀ ਲੰਗਰ ਦੇ ਵਿੱਚ ਸੇਵਾ ਕਰ ਰਹੀਆਂ ਸਨ, ਤਾਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਭੈਣੋ guru hargobind ਸਾਹਿਬ ਜੀ ਦਾ ਸਿੱਖਾਂ ਦੇ ਕਿੰਨਵੇਂ ਗੁਰੂ ਸਨ?
ਅੱਛਾ ਜੀ।
ਤਾਂ ਉਹਨਾਂ ਨੇ ਕਿਹਾ ਦਸਵੇਂ ਪਾਤਸ਼ਾਹ। ਤਰਾਸਦੀ ਵਾਲੀ ਗੱਲ ਹੈ। ਤੇ ਇਸ ਸਵਾਲ ਦਾ ਸਹੀ ਜਵਾਬ ਹੈ ਜੀ, guru hargobind ਸਾਹਿਬ ਜੀ ਸਿੱਖਾਂ ਦੇ ਛੇਵੇਂ ਗੁਰੂ ਸਨ, ਛੇਵੇਂ ਪਾਤਸ਼ਾਹ guru hargobind ਸਾਹਿਬ ਜੀ।
ਬਿਲਕੁਲ ਸਹੀ ਜੀ, ਹਰਗੋਬਿੰਦ ਸਾਹਿਬ ਜੀ।
ਠੀਕ ਹੈ, ਅਗਲਾ ਸਵਾਲ ਜੀ।
ਹਾਂਜੀ। ਸੋ ਆਪਣਾ ਅਗਲਾ ਸਵਾਲ ਹੈ ਜੀ, guru hargobind ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਹੂੰ ਹੂੰ guru hargobind ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਕੀ ਨਾਮ ਸੀ?
ਜਿਹਨਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਜੀ।
ਤੇ ਕੁਝ ਵੀਰ ਭੈਣਾਂ ਇਹ ਵੀ ਕਹਿੰਦੇ ਨੇ ਕਿ ਤੁਸੀਂ ਜਿਹੜੇ ਸਵਾਲ ਜਵਾਬ ਕਰਦੇ ਹੋ ਇਹ ਬੇਸਿਕ ਸਵਾਲ ਜਵਾਬ ਨੇ।
ਹੂੰ।
ਮੈਂ ਇਹ ਕਹਿਣਾ ਚਾਹੁੰਦਾ, ਜਿਵੇਂ ਮੈਂ ਪਿੱਛੇ ਕਹਿ ਕੇ ਹਟਿਆ ਕਿ ਕਈ ਵੀਰਾਂ ਭੈਣਾਂ ਨੂੰ ਇਹ ਵੀ ਨਹੀਂ ਪਤਾ ਕਿ ਕਿੰਨਵੇਂ ਗੁਰੂ ਹਨ guru hargobind ਸਾਹਿਬ ਜੀ।
ਬਿਲਕੁਲ ਜੀ।
ਤਾਂ ਇਹ ਬੇਸਿਕ ਸਵਾਲ ਜਵਾਬ ਦਾ ਮਤਲਬ ਬੇਸਿਕ ਸਵਾਲਾਂ ਦੇ ਜਵਾਬ ਹੀ ਨਹੀਂ ਪਤਾ।
ਹੂੰ।
ਮੈਂ ਇੱਕ ਵੀਡੀਓ ਬਣਾਈ ਸੀ, ਇੱਕ ਪੋਸਟਰ ਸੀਗਾ, ਪੋਸਟਰ ਮੈਂ ਇੱਕ ਪੋਸਟਰ ਸਾਂਝਾ ਕੀਤਾ ਸੀ ਤੇ ਉਸ ਪੋਸਟਰ ਤੇ ਕੁਐਸਚਨ ਸੀਗਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਕਿੰਨੇ ਬੱਚੇ ਸਨ, ਉਹਨਾਂ ਦੇ ਕੀ ਨਾਮ ਸਨ, ਤੇ ਜਵਾਬ ਆਏ ਸੀ ਕੁਝ ਵੀਰਾਂ ਭੈਣਾਂ ਦੇ, ਕੁਝ ਦੋ ਚਾਰਾਂ ਦੇ, ਜ਼ਿਆਦਾ ਦੇ ਨਹੀਂ, ਕਿ ਤਿੰਨ ਬੱਚੇ ਸਨ।
ਜੀ। ਹਾਂਜੀ। ਬਿਲਕੁਲ।
ਤਾਂ ਤੁਸੀਂ ਇੱਥੋਂ ਆਈਡੀਆ ਲਾ ਸਕਦੇ ਹੋ ਕਿ ਜੇ ਸਾਨੂੰ ਬੇਸਿਕ ਸਵਾਲਾਂ ਦੇ ਜਵਾਬ ਵੀ ਨਹੀਂ ਪਤਾ।
ਫਿਰ
ਖੈਰ, ਤੇ ਪਰਮਾਤਮਾ ਸੁਮੱਤ ਬਖਸ਼ੇ, ਸਾਰੇ ਅਸੀਂ ਸਟੱਡੀ ਕਰੀਏ ਤੇ ਆਪਣਾ ਗੁਰੂ ਇਤਿਹਾਸ ਜਿਹੜਾ ਹੈ ਉਹ ਜਾਣੀਏ।
ਤੇ ਇੱਕ ਗੱਲ ਮੈਂ ਹੋਰ ਇੱਥੇ ਕਹਿਣਾ ਚਾਹਾਂਗੀ, ਅਗਰ ਆਪਾਂ ਨੂੰ ਕਿਸੇ ਤੋਂ ਕੁਝ ਸਿੱਖਣ ਨੂੰ ਮਿਲਦਾ ਤਾਂ ਉੱਥੇ ਤੁਸੀਂ ਇਹ ਨਾ ਦੇਖਿਆ ਕਰੋ ਵੀ ਹਾਂ ਇਹ ਮੇਰੇ ਤੋਂ ਵੱਡਾ ਮੈਨੂੰ ਸਿਖਾ ਰਿਹਾ ਜਾਂ ਮੇਰੇ ਤੋਂ ਛੋਟਾ ਮੈਨੂੰ ਸਿਖਾ ਰਿਹਾ।
ਜੀ
ਅਗਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਤਾਂ ਉਸਦੀ ਰਿਸਪੈਕਟ ਕਰਿਆ ਕਰੋ।
ਬਿਲਕੁਲ ਬਿਲਕੁਲ ਬਿਲਕੁਲ। ਔਰ ਜ਼ਰੂਰੀ ਨਹੀਂ ਹੈ ਕਿ ਅਸੀਂ ਸਿਖਾ ਰਹੇ ਹਾਂ ਤਾਂ ਬਹੁਤ ਕੁਝ ਸਾਨੂੰ ਪਤਾ ਹੈ, ਅਸੀਂ ਬਹੁਤ ਕੁਝ ਤੁਹਾਡੇ ਕੋਲੋਂ ਸਿੱਖਦੇ ਹਾਂ।
ਹੂੰ।
ਸਾਡੇ ਵੀਰ ਭੈਣ ਜਿਹੜੇ ਕਮੈਂਟ ਕਰਦੇ ਨੇ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਠੀਕ ਹੈ।
ਬਿਲਕੁਲ। ਬਿਲਕੁਲ ਜੀ।
ਤੇ ਇੱਕ ਦੂਜੇ ਤੋਂ ਆਪਾਂ ਸਿੱਖੀਏ, ਸਿੱਖ ਮਤਲਬ ਨਾਮ ਹੀ ਸਿੱਖ ਹੈ ਤਾਂ ਸਿੱਖਣਾ ਹੀ ਆਪਾਂ ਇੱਕ ਦੂਜੇ ਤੋਂ, ਠੀਕ ਹੈ।
ਹਾਂਜੀ।
ਖੈਰ, ਤੇ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਆਪਾਂ ਸਵਾਲ ਸੀਗਾ ਜੀ guru hargobind ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਹੈ?
ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਪਿਤਾ ਜੀ ਦਾ ਨਾਮ ਹੈ ਜੀ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ, ਮਾਤਾ ਜੀ ਦਾ ਨਾਮ ਹੈ ਮਾਤਾ ਗੰਗਾ ਜੀ।
ਹਾਂਜੀ। ਬਿਲਕੁਲ ਸਹੀ ਜੀ।
ਕੋਈ ਲੋਕੀ ਮਾਤਾ ਗੰਗਾ ਜੀ ਦੇ ਨਾਲ ਮਾਤਾ ਗੰਗਾ ਕੌਰ ਜੀ ਵੀ ਲਾ ਜਾਂਦੇ ਨੇ, ਜੋ ਕਿ ਬਿਲਕੁਲ ਗਲਤ ਹੈ। ਮਾਤਾ ਗੰਗਾ ਕੌਰ ਜੀ, ਮੈਂ ਇਤਿਹਾਸ ਵਿੱਚ ਮੈਂ ਤਾਂ ਨਹੀਂ ਪੜ੍ਹਿਆ, ਜਿੰਨੀ ਵੀ ਕਿਤਾਬਾਂ ਪੜ੍ਹੀਆਂ ਨੇ ਮਾਤਾ ਗੰਗਾ ਜੀ ਹੀ ਇਕੱਲਾ ਪੜ੍ਹਦੇ ਹਾਂ, ਠੀਕ ਹੈ
ਹਾਂਜੀ। ਬਿਲਕੁਲ ਜੀ, ਮੈਂ ਵੀ ਹੁਣ ਤੱਕ ਜਿੰਨੀ ਵੀ ਸਟੱਡੀ ਕੀਤੀ ਹੈ, ਜਿੰਨੀਆਂ ਵੀ ਬੁੱਕਸ ਪੜ੍ਹੀਆਂ ਨੇਗੀਆਂ, ਮਾਤਾ ਗੰਗਾ ਜੀ ਹੀ ਪੜ੍ਹਿਆ ਗਾ।
ਜੀ। ਜੀ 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 ਕਿਉਂਕਿ ਜਿਹੜੀ ਆਪਣੀ ਵੀਡੀਓ ਸੀ ਨਾ ਸਿੰਘ ਅਤੇ ਕੌਰ ਵਾਲੀ, ਉਹ ਤੇ ਕਮੈਂਟ ਆਇਆ ਸੀ ਕਿ ਮਾਤਾ ਗੰਗਾ ਜੀ ਦੇ ਨਾਲ ਵੀ ਗੰਗਾ ਕੌਰ ਲੱਗਿਆ ਹੁੰਦਾ।
ਹਾਂਜੀ।
ਮੈਂ ਤਾਂ ਨਹੀਂ ਪੜ੍ਹਿਆ ਕਿਸੇ ਕਿਤਾਬ ਦੇ ਵਿੱਚ ਗੰਗਾ ਕੌਰ ਲਿਖਿਆ ਹੋਵੇ। ਖੈਰ, ਚਲੋ ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹੋਰ ਕਿਹੜੇ ਨਾਮਾਂ ਨਾਲ ਜਾਣਿਆ ਜਾਂਦਾ ਹੈ?
ਹੂੰ guru hargobind ਸਾਹਿਬ ਜੀ ਨੂੰ ਹੋਰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ?
ਜਾਣਿਆ ਜਾਂਦਾ ਹੈ।
ਇਹਦਾ ਜਵਾਬ ਤਾਂ ਸਾਰਿਆਂ ਨੂੰ ਪਤਾ ਹੋਏਗਾ, ਵੈਸੇ ਮੈਂ ਦੋ ਨਾਮ ਹੀ ਜ਼ਿਆਦਾ ਜਾਣਦਾ, ਜੇ ਕਿਸੇ ਨੂੰ ਵਧੇਰੀ ਜਾਣਕਾਰੀ ਉਹ ਦੱਸ ਸਕਦੇ ਹਾਂ।
ਬਿਲਕੁਲ। ਹਾਂਜੀ।
ਇੱਕ ਮੀਰੀ ਪੀਰੀ ਦੇ ਮਾਲਕ guru hargobind ਸਾਹਿਬ ਜੀ ਅਤੇ ਦੂਸਰਾ ਨਾਮ ਜੀ ਬੰਦੀ ਛੋੜ ਦਾਤਾ guru hargobind ਸਾਹਿਬ ਜੀ।
ਜੀ। ਬਿਲਕੁਲ ਸਹੀ ਜਵਾਬ ਜੀ।
ਠੀਕ ਹੈ ਜੀ। ਤੇ ਜੇ ਕੋਈ ਹੋਰ ਨਾਮ ਨਾਲ ਵੀ ਜਾਣਦੇ ਹਾਂ ਆਪਾਂ, ਵੈਸੇ ਤਾਂ ਇਹਨਾਂ ਨੂੰ ਜਿੰਨੇ ਮਰਜ਼ੀ ਨਾਮਾਂ ਨਾਲ ਬੁਲਾ ਲਈਏ ਜੀ ਉਨੇ ਹੀ ਘੱਟ ਨੇ ਜੀ, ਹੈ ਨਾ।
ਹਾਂਜੀ। ਹਾਂਜੀ, ਬਿਲਕੁਲ।
ਤੇ ਬਸ ਪਿਆਰ ਹੋਣਾ ਚਾਹੀਦਾ। ਆਪਾਂ ਗੁਰੂ ਸਾਹਿਬ ਜੀ ਦੀਆਂ ਜਿਹੜੀਆਂ ਇਹ ਕਹਿ ਲਓ ਕਿ ਉਹਨਾਂ ਨੇ ਜੋ ਵੀ ਆਪਣੇ ਜੀਵਨ ਦੇ ਵਿੱਚ ਵਿਚਰ ਕੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ 'ਤੇ ਅਮਲ ਕਰਨਾ ਚਾਹੀਦਾ।
ਹੂੰ।
ਜੇ ਅਸੀਂ ਉਹਨਾਂ ਸਿੱਖਿਆਵਾਂ 'ਤੇ ਅਮਲ ਕਰਾਂਗੇ ਫਿਰ ਅਸੀਂ ਗੁਰੂ ਦੇ ਸਿੱਖ ਅਖਵਾਵਾਂਗੇ।
ਹਾਂਜੀ।
ਜੇ ਅਸੀਂ ਉਹਨਾਂ ਸਿੱਖਿਆ 'ਤੇ ਅਮਲ ਹੀ ਨਹੀਂ ਕਰਾਂਗੇ ਤੇ ਅਸੀਂ ਗੁਰੂ ਦੇ ਸਿੱਖ ਅਖਵਾਉਣ ਦੇ ਲਾਇਕ ਨਹੀਂ ਹੈਗੇ।
ਬਿਲਕੁਲ। ਹੂੰ।
ਬਹੁਤ ਗਲਤੀਆਂ ਸਾਡੇ ਵਿੱਚ ਵੀ ਨੇ, ਸੁਧਾਰ ਰਹੇ ਹਾਂ, ਤੁਹਾਡੇ ਵਿੱਚ ਵੀ ਹੋਣਗੀਆਂ, ਸੁਧਾਰੋ। ਸਾਰੇ ਮਿਲ ਕੇ ਇੱਕ ਸੋਹਣਾ ਮਾਹੌਲ ਬਣਾਈਏ। ਤੇ ਇੱਕ ਸਾਡੀ ਮੁਹਿੰਮ ਵੀ ਚੱਲ ਰਹੀ, ਕੋਸ਼ਿਸ਼ ਚੱਲ ਰਹੀ ਹੈ ਗਾਲਾਂ ਮੁਕਤ ਪੰਜਾਬ ਬਣਾਈਏ।
ਬਿਲਕੁਲ ਜੀ।
ਤੋ ਇਹਦੇ ਵੀ ਸਾਥ ਸਾਡਾ ਜ਼ਰੂਰ ਦਿਓ। ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਜਗ੍ਹਾ ਜਾ ਕੇ ਪਿੰਡ ਸ਼ਹਿਰ ਦੇ ਵਿੱਚ ਇਹ ਬੇਨਤੀ ਕਰਦੇ ਹਾਂ ਕਿ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਜੇ ਵੀ ਕੋਈ ਗਾਲ ਕੱਢਦਾ ਉਹਨੂੰ ਹੱਥ ਜੋੜ ਕੇ ਬੇਨਤੀ ਕਰੋ, ਵੀਰੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਨੂੰ ਬਦਨਾਮ ਨਾ ਕਰ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਵਿੱਚ ਗਾਲਾਂ ਨਹੀਂ ਹੁੰਦੀਆਂ। ਲੇਕਿਨ ਅੱਜ ਦੇਖਣ ਨੂੰ ਮਿਲ ਰਿਹਾ ਹਰ ਪਿੰਡ ਸ਼ਹਿਰ ਦੇ ਵਿੱਚ, ਹਰ ਚੌਂਕ ਦੇ ਵਿੱਚ ਬੰਦਾ ਇੱਕ ਦੂਜੇ ਨੂੰ ਗਾਲਾਂ ਕੱਢ ਕੇ ਗੱਲ ਕਰਦਾ। ਸੋਸ਼ਲ ਮੀਡੀਆ ਤਾਂ ਮਤਲਬ ਗੰਦ ਭਰਿਆ ਹੋਇਆ।
ਬੜਾ ਤਾਂ ਬੜਾ ਛੋ ਬੱਚੇ, ਛੋਟੇ ਛੋਟੇ ਬੱਚੇ ਨੇ ਜਿਹੜੇ, ਉਹ ਉਹਨਾਂ ਦੀ ਵੀ ਲੈਂਗੁਏਜ ਇੰਨੀ ਗੰਦੀ ਹੋ ਚੁੱਕੀ ਆ ਕਿ ਬੰਦਾ ਸੁਣ ਨਹੀਂ ਸਕਦਾ ਹੈਗਾ।
ਇਹ ਆਪਾਂ ਆਪ ਸੁਧਾਰਨਾ। ਜੇ ਸਾਡੇ ਬੱਚੇ ਗਲਤੀ ਕਰਦੇ ਨੇ, ਬੜੇ ਗਲਤੀ ਕਰਦੇ ਨੇ, ਉਹਨਾਂ ਨੂੰ ਬੜੇ ਪਿਆਰ ਨਾਲ ਨਿਮਰਤਾ ਸਹਿਤ ਬੇਨਤੀ ਕਰੋ ਹੱਥ ਜੋੜ ਕੇ ਕਿ ਭਾਈ ਪੰਜਾਬ ਦਾ ਮਾਹੌਲ ਖਰਾਬ ਨਾ ਕਰੋ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਨੂੰ ਬਦਨਾਮ ਨਾ ਕਰੋ, ਗਾਲਾਂ ਨਾ ਕੱਢੋ।
ਹਾਂਜੀ।
ਇੰਨੀ ਕੁ ਸਾਡੀ ਬੇਨਤੀ ਹੈ। ਪੇਸ਼ਕਾਰੀ ਕਰਦੇ ਹਾਂ। ਹੋਰ ਕੋਈ ਸਵਾਲ ਵੈਸੇ?
ਨਾ ਜੀ।
<laughs> ਮੈਂ ਪੇਸ਼ਕਾਰੀ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਣਗੀਆਂ, ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦੇ, ਸਾਡੀ ਗਲਤੀ ਸਾਡੇ ਧਿਆਨ 'ਚ ਜ਼ਰੂਰ ਲਿਆਇਓ। ਅਸੀਂ ਜਿੰਨੀ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰ ਸਾਡੀ ਸਟੱਡੀ ਦੇ ਮੁਤਾਬਿਕ ਹੁੰਦੀ ਹੈ, ਊਣ ਤਾਂ ਹੀ ਹੋਣੀ ਸੁਭਾਵਿਕ ਹੈ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।